ਪੰਜਾਬ ਵਿੱਚ ਪ੍ਰਾਣੀ ਸਾੜਨ ਦੇ ਮਾਮਲੇ ਲਗਾਤਾਰ ਵੱਧੇ ਜਾ ਰਹੇ ਨੇ ਸੁਪਰੀਮ ਕੋਰਟ ਵੀ ਇਸ ਸੰਬੰਧੀ ਸਖਤੀ ਵਰਤ ਰਹੀ ਹੈ ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹੇ ਦੇ ਕਸਬਿਆਂ ਧਰਮਕੋਟ ਅਤੇ ਬਾਗਾ ਪੁਰਾਣਾ ਦੇ ਇਲਾਕਿਆਂ ਵਿੱਚ ਵੀ ਪ੍ਰਾਣੀ ਸਾੜਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ 560 ਮਾਮਲੇ ਦਰਜ ਹੋ ਚੁੱਕੇ ਨੇ ਵਾਧੇ ਮਾਮਲਿਆਂ ਨੂੰ ਦੇਖਦੇ ਹੋਏ ਮੋਗਾ ਦੇ ਡੀਸੀ ਵਿਸ਼ੇਸ਼ ਸਰਗਲ ਅਤੇ ਐਸਐਸਪੀ ਅਜੇ ਗਾਂਧੀ ਨੇ ਖੁਦ ਕਮਾਂ ਸੰਭਾਲ ਲਈ ਹੈ ਸਰ ਅੱਜ ਪਰਾਲੀ ਵਾਲੇ ਖੇਤ ਨੂੰ ਅੱਗ ਭਜਾਉਣ ਵਾਸਤੇ ਤੁਸੀਂ ਖੁਦ ਪਹੁੰਚੇ ਹੋ ਨਾਲ ਐਸਐਸਪੀ ਸਾਹਿਬ ਸਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਮੁਤਾਬਿਕ ਹੈ ਕਮਿਸ਼ਨ ਫਾਰ 에ਅਰ ਕੁਆਲਿਟੀ ਮੈਨੇਜਮੈਂਟ ਦੇ ਹੁਕਮ ਮੁਤਾਬਿਕ ਏਨਸ਼ੋਰ ਕਰਨਾ ਹੈਗਾ ਅਸੀਂ ਕਿ ਹਰ ਜਗ੍ਹਾ ਕਿਤੇ ਵੀ ਪਰਾਲੀ ਬਾਹਰ ਨਾ ਹੋਵੇ ਅਸੀਂ ਕਿਸਾਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਹੈ ਉਹਨਾਂ ਨੂੰ ਸਾਰੇ ਸੰਦ ਵੀ ਪ੍ਰੋਵਾਈਡ ਕੀਤੇ ਬਟ ਫਿਰ ਵੀ ਪਰਾਲੀ ਤੇ ਜਲਣ ਦੀਆਂ ਕੁਝ-ਕੁਝ ਘਟਨਾਵਾਂ ਸਾਡੇ ਧਿਆਨ 'ਚ ਆਂਦੀਆਂ ਹੈਗੀਆਂ ਸਾਡੀ ਟੀਮਾਂ ਮੁਸਤੈਦ ਹੈਗੀਆਂ 140 ਸਾਡੇ ਨੋਡਲ ਅਫਸਰ ਤੇ 23 ਕਲਸਟਰ ਅਫਸਰ ਉਸ ਤੋਂ ਨਾਲ-ਨਾਲ 13 ਐਸ ਐਚ ਓ ਸਾਰੇ ਡੀ ਐਸ ਪੀ ਐਂਡ ਸਾਰੇ ਐਸ ਡੀ ਐਮ ਸਾਹਿਬਾਨ ਇਹ ਸਾਰੇ ਫੀਲਡ 'ਚ ਰੋਜ਼ ਜਾਂਦੇ ਆ ਆਪਣੇ ਖੇਤਾਂ ਦਾ ਦੌਰਾ ਕਰਦੇ ਆ ਇਨਾ ਦੀ ਕੰਮਕਾਜ ਨਾਲ ਦੇਖਨਵਾਸੀ ਅਸੀਂ ਆਏ ਸੀਗੇ ਤੇ ਮੌਕੇ ਤੇ ਅਸੀਂ ਦੇਖਿਆ ਫਾਇਰ ਜਲਦੀ ਵੀ ਸੀ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਇਮੀਡੀਏਟਲੀ ਫਾਇਰ ਬੁਝਾਈ ਗਈ ਹੈਗੀ ਅਸੀਂ ਤੁਹਾਡੇ ਮਾਧਮ ਨਾਲ ਬੇਨਤੀ ਵੀ ਕਰਾਂਗੇ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ ਇਹ এনवायरमेंट ਅਸੀਂ ਬਚਾਨੀ ਹੈਗੀ ਹੈ ਬਹੁਤ سارے ਤਰੀਕੇ ਹਨ ਅਜ ਤੇ ਇਸ ਡੇਟ ਚ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਵਾਈ ਕਰ ਸਕਦੇ ਹੋ ਸਿੱਧੀ ਬਜਾਈ ਵੀ ਕਰ ਸਕਦੇ ਹੋ ਪਰਾਲੀ ਨੂੰ ਸਾੜਨ ਤੋਂ ਰੋਕਿਆ ਜਾ ਸਕਦਾ ਹੈਗਾ ਸੋ ਕਿਸਾਨ ਵੀਰ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਤੁਸੀਂ ਜਰੂਰ ਸਾਡੀ ਹੈਲਪ ਕਰੋ ਐਂਡ ਤੁਸੀਂ ਕਿਤੇ ਵੀ ਜਿੱਥੇ ਪਰਾਲੀ ਦਾ ਕੋਈ ਇਨਸੀਡੈਂਟ ਆਂਦਾ ਤੁਹਾਡੇ ਧਿਆਨ ਚ ਤੇ ਤੁਸੀਂ ਖੁਦ ਮਿਲ ਕੇ ਉਸ ਕਿਸਾਨ ਵੀਰ ਨੂੰ ਸਮਝਾਓ ਤਾਂ ਕਿ ਇਹ ਪਰਾਲੀ ਨੂੰ ਆਗਨ ਨਾ ਲਗਾਵੇ ਸਰ ਐਸਐਸਪੀ ਸਰ ਜਿਸ ਤਰ੍ਹਾਂ ਕੁਝ ਕਿਸਾਨਾਂ ਵੱਲੋਂ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ ਕਿ ਸਰ ਉਹਨਾਂ ਕਿਸਾਨਾਂ ਤੇ ਜਦੋਂ ਉਹਨਾਂ ਨੂੰ ਈਸੀ ਇੰਪੋਜ਼ ਹੁੰਦੀ ਹੈ ਤੇ ਨਾਲ ਕੁਝ ਪੁਲਸ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ ਕਨਸਟਬਲ ਅਫਸਰ ਦੀ ਰਿਪੋਰਟ ਮੁਤਾਬਕ ਅਸੀਂ 223 ਬੀਐਨਐਸ ਦੇ ਤਹਿਤ ਐਫਆਈਆਰ ਵੀ ਰਜਿਸਟਰ ਕਰ ਰਹੇ ਹਾਂ ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਮੁਤਾਬਿਕ ਅਸੀਂ 223 ਬੀਐਨਐਸ ਦੇ ਤਹਿਤ ਐਫਆਈਆਰ ਵੀ ਰਜਿਸਟਰ ਕਰ ਰਹੇ ਹਾਂ ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਇਨਸੀਡੈਂਟ ਸਾਹਮਣੇ ਆਉਂਦੇ ਆ ਤੇ ਬਾਕੀ ਕਾਨੂੰਨੀ ਕਾਰਵਾਈ ਜਿੰਨੀ ਵੀ ਹੈ ਉਹ ਸਾਰੀ ਅਸੀਂ ਕਰ ਰਹੇ ਹਾਂ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਾਡੇ ਸੀਨੀਅਰ ਅਫਸਰ ਵੀ ਜਾ ਜਾ ਕੇ ਸੈਮੀਨਾਰ ਲਾ ਕੇ ਵੀ ਇਹਨਾਂ ਨੂੰ ਅਵੇਅਰ ਕਰ ਰਹੇ ਨੇ ਕਿ ਪਰਾਲੀ ਦੇ ਜਿਹੜੇ 네ਗਟਿਵ ਇਫੈਕਟਸ ਨੇ ਪਰਾਲੀ ਜ਼ਾਲਣ ਜ਼ਾਲਣ ਦੇ ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਥੈਂਕ ਯੂ ਸਾਰਿਆਂ ਨੂੰ ਪੰਜਾਬ ਵਿੱਚ ਪ੍ਰਾਣੀ ਸਾੜਨ ਦੇ ਮਾਮਲੇ ਲਗਾਤਾਰ ਵੱਧੇ ਜਾ ਰਹੇ ਨੇ ਸੁਪਰੀਮ ਕੋਰਟ ਵੀ ਇਸ ਸੰਬੰਧੀ ਸਖਤੀ ਵਰਤ ਰਹੀ ਆ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹੇ ਦੇ ਕਸਬਿਆਂ ਧਰਮਕੋਟ ਅਤੇ ਬਾਗਾ ਪੁਰਾਣਾ ਦੇ ਇਲਾਕਿਆਂ ਵਿੱਚ ਵੀ ਪ੍ਰਾਣੀ ਸਾੜਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਉੱਥੇ ਹੀ ਜੇਕਰ ਮੋਗਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ 560 ਮਾਮਲੇ ਦਰਜ ਹੋ ਚੁੱਕੇ ਨੇ। ਵੱਧਦੇ ਮਾਮਲਿਆਂ ਨੂੰ ਦੇਖਦੇ ਹੋਏ ਮੋਗਾ ਦੇ ਡੀਸੀ ਵਿਸ਼ੇਸ਼ ਸਰਗਲ ਅਤੇ ਐਸਐਸਪੀ ਅਜੇ ਗਾਂਧੀ ਨੇ ਖੁਦ ਕਮਾਂ ਸੰਭਾਲ ਲਈ।